ਡੀਜੀਪੀ ਪੰਜਾਬ ਤੇ ਡੀਆਜੀ ਲਗਾ ਰਹੇ ਸ੍ਰੀ ਸ਼ਤेंद्र ਸਰ ਦੀ ਰਹਿਨਮਾਈ ਹੇਠ ਮਾਨਯੋਗ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਦੀਆਂ ਗਾਈਡਲਾਈਨ ਦੇ ਮਤਾਬਕ ਜੋ ਜੋ ਤ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਨਿਤੀ 18 9 ਨੂੰ ਅਸੀਂ ਇੱਕ 147 ਨੰਬਰ ਐਫਆਈਆਰ ਆਨੰਦ ਰਾਹਾ ਚ ਦਰਜ ਕੀਤੀ ਸੀ ਜਿਹਦੇ ਵਿੱਚ ਆਲਰੇਡੀ ਤਿੰਨ ਮਰਦ ਨੂੰ ਗ੍ਰਿਫਤਾਰ ਕਰਕੇ 1 ਕਿਲੋ ਤੇ 5 ਗ੍ਰਾਮ ਹੈਰਨ ਦੀ ਬਰਾਮਦਗੀ ਹੋਈ ਸੀ ਐਸ ਐਚਓ ਦੁਰਾਹਾ ਅਕਾਸ਼ਟਾ ਤੋਂ ਡੀ ਐਸ ਪੀ ਹਰਮੰਦਰ ਨੂੰ ਉਤਰਾਦੀ ਸੁਪਰਵਾਈਜ਼ਨ ਦਿੱਤਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕੱਦਮੇ ਦੇ ਬੈਕਵਰਡ ਲਿੰਕੇਜ ਦੇ ਤੌਰ ਤੇ ਕਹਤੇ ਜਦੋਂ ਫਰਦਰ ਇਹਦੀ ਤਫ਼तीश ਮਜਬੂਤ ਹੋਈ ਤਾਂ ਉਦੋਂ ਜਿਹੜਾ ਜੀਨ ਦੇ ਵਿੱਚ ਬੈਠਾ ਹੁੰਦਾ ਸੀ ਉਹ ਵੀ ਇਹਦੇ ਚ ਨਾਮਜਲ ਹੋਇਆ ਸੀ ਲਖਪ੍ਰੀਤ ਸਿੰਘ ਉਰਫ ਲਵੀ ਲਖਪ੍ਰੀਤ ਸਿੰਘ ਉਰਫ ਲਵੀ ਨੂੰ ਪ੍ਰੋਡਕਟਰ ਵਜੋਂ ਤੇ ਲਿਆ ਕੇ ਜਦੋਂ ਕੁੱਛੇ ਸ਼ੁਰੂ ਕੀਤੀ ਤਾ ਇਹ ਤਤੀ ਛੱਗੇ ਚਲੀ ਜਿਹਦੇ ਵਿੱਚ ਸੰਨਾ ਜਿਹੜੀ ਕਿ ਬਦਨਾਮ ਮੀਟ ਮੀਟ ਮਾਰਕੀਟ ਹੈ ਤੇ ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੋ ਬੈਕਗ੍ਰਾਉਂਡ ਤੇ ਵੱਡੀ ਮਸ਼ੀਨੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ ਉਹ ਉਦੀ ਪੁਸ਼ਕਿਸ਼ ਤੇ ਸਾਹਮਣੇ ਆਇਆ ਕਿ ਕਿਵੇਂ ਉਹ ਜੇਲ੍ਹ ਚ ਬੈਠਾ ਇਸ ਗਰੋਹ ਨੂੰ ਸਪਲਾਈ ਕਰਦਾ ਸੀ ਦਿੱਤਾ ਜਿਹਦੇ ਚ ਅੱਗੇ ਉਦੀ ਪੁਸ਼ਕਿਸ਼ ਤੇ ਬਕਾਇਦਾ ਇਹਨਾ ਮੁਰਗਮਾਨ ਨੂੰ ਅਸੀਂ ਨਾਮਜ਼ਦ ਕੀਤਾ ਚਾਰ ਮੁਰਗਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਸ਼ਟ ਕਰਨ ਕੀਤੇ ਉਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਨੰਬਰ ਤੇ ਮਹਾਂਤ ਗਿਰੀ ਨੇ ਕਸ਼ਮੀਰ ਗਿਰੀ ਜਿਹੜਾ ਕਿ ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ ਜਿਹੜਾ ਕਿ ਰਹਿੰਦਾ ਵੀ ਉੱਥੀ ਹੈ ਮੀਟ ਮਾਰਕੀਟ ਦੇ ਲਾਗੇ ਉਹਦੇ ਕੋਲੋਂ ਬਕਾਇਦਾ ਅਸੀਂ 50 ਗ੍ਰਾਮ ਜਿਹੜੀ ਹੈ ਹੈਦੋਂ ਦੀ ਬਰਾਮਦਗੀ ਕੀਤੀ ਕਸ਼ਮੀਰ ਗਿਰੀ ਤੋਂ ਇਲਾਵਾ ਇਹਦੇ ਚ ਸ਼ੈਂਟੀ ਕਾਲਿਆ ਇਹ ਵੀ ਬਦਨਾਮ ਸਮੱਗਲਰ ਹੈ ਤੇ ਇਹਦੇ ਨਾਲ ਇੱਕ ਵਿੱਕੀ ਤੇ ਇੱਕ ਕੋ ਦੋਸ਼ਲ ਪ੍ਰਧਾਨ ਇਸੇ ਮੀਟ ਮਾਰਕੀਟ ਦਾ ਹੈ ਇਹਨਾਂ ਤੇ ਜਦੋਂ ਸ਼ਾਨਦਾਰ ਬੈਕਪਰ ਲਿੰਕ ਇਤੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੋਹਿ ਸਿੰਘਲਾ ਜੀ ਟ੍ਰੇਨ ਇੰਸਪੈਕਟਰ ਸੀਆਈਏ ਜੀ ਨੇ ਤਾਂ ਉਹ ਕੰਬਾਈਨ ਟੀਮ ਦੇ ਤੌਰ ਤੇ ਫਰਦਰ ਜਿਹੜੀ ਦਰਾਹਾ ਪੁਲਿਸ ਹੈ ਇਹਨਾਂ ਨੇ ਬਕਾਇਦਾ ਫਿਰ ਇਹਦੇ ਕੋਲ ਬਕਾਇਦਾ 30 ਗ੍ਰਾਮ ਮਤਲਬ 50 ਤੇ 30 ਗ੍ਰਾਮ ਚਿੱਟਾ ਤੇ ਪਲੱਸ ਅੱਗੇ ਇਹਨਾਂ ਦੀ ਫਰਦਰ ਕੋਪਸਟੇ ਤੋਂ ਲੁਕੇ ਆਣੇ ਦਾ ਇੱਕ ਸ਼ੁਗੰ ਅਰੈਸਟ ਕੀਤਾ ਉਹ ਵੀ ਕ੍ਰਿਮੀਨਲ ਬੰਦਾ ਹੈਗਾ ਉਹਦੇ ਵੀ ਬੈਕਗ੍ਰਾਉਂਡ ਬੜੀ ਮਾਰੀ ਹੈ ਪਰਦੇਦਦ ਨੇ ਉਹਦੇ ਕੋਲੋਂ ਸੱਤਰਗਾ ਇਹਨਾਂ ਦਾ ਭਾਵ ਕਿ ਟੋਟਲ 147 ਨੰਬਰ ਮਕਦਮਾ ਜਿਹੜਾ ਹੈ ਇਹਦੇ 'ਚ ਹੁਣ ਤੱਕ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਫਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਹੈਗਾ ਇੰਨੀ ਵਧੀਆ ਕਮਰਸ਼ਲ ਕੁਆਂਟੀਟੀ ਜੜਕਬਦੀ ਹੋਈ ਹੈ ਤੇ ਇਦੀ ਰੀਤੀ ਦਾ ਸਾਰੇ ਬੰਦੇ ਟੋਟਲ ਉਨ ਹੁਣ ਤੱਕ ਨੌ ਮੁਲਜਮ ਜਿਹੜੇ ਐ ਇਹਦੇ ਚ ਉਹ ਗਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ ਜੀ ਤੇ ਸਰ ਜਿਹੜੇ ਮਹੰਤ ਕਸ਼ੂ